ਹਾਂਜੀ ਵੀ ਸਤਿ ਸ੍ਰੀ ਅਕਾਲ ਵੀ ਸਾਰੇ ਵੀਰਾਂ ਨੂੰ, ਕਬੂਤਰਬਾਜ਼ ਵੀਰਾਂ ਨੂੰ। ਵੀਰ ਜੀ, ਆਪਾਂ ਜਿਹੜੀ ਸੋਹਲ ਕਬੂਤਰ ਕਲੱਬ ਵੱਲੋਂ ਬਾਜੀ ਕਰਾਉਂਦੇ ਹਾਂ, ਜਿਹੜੇ ਅੱਗੇ ਪੋਸਟਰ ਪਾਏ ਸੀ, ਤੇ ਉਹੀ ਅੱਠ ਤਰੀਕ ਅੱਠ ਸਤੰਬਰ ਦੀ ਉਹ ਬਾਜੀ ਜੀ ਮੌਸਮ ਦੇ ਚੱਲਦਿਆਂ ਜਿਹੜੀ ਆ ਉਹ ਆ ਕੈਂਸਲ ਕਰ ਦਿੱਤੀ ਗਈ ਆ ਜੀ। ਇਹ ਹੁਣ ਬਾਜੀ ਪੰਦਰਾਂ ਸਤੰਬਰ ਨੂੰ ਉੱਡੂਗੀ ਤੇ ਐਂਟਰੀ ਫੀਸ ਪੰਦਰਾਂ ਸੌ ਰੁਪਈਆ ਤੇ ਚਾਰ ਕਬੂਤਰ ਉੱਡਣਗੇ। ਤੇ ਪਹਿਲਾਂ ਪੰਦਰਾਂ ਸਤੰਬਰ ਨੂੰ ਤਿੰਨ ਕਬੂਤਰ ਹੀ ਕੀਤੇ ਤੇ ਹੁਣ ਚਾਰ ਕਰਤੇ ਜੀ। ਤੇ ਇੱਕ ਬਾਜੀ ਹੋਰ ਕਰਾਵਾਂਗੇ ਜੀ ਦੋਵਾਂ ਕਬੂਤਰਾਂ ਵਾਲੀ, ਇਸ ਤੋਂ ਬਾਅਦ ਕਰਾਵਾਂਗੇ। ਉਹਦੀਆਂ ਤਰੀਕਾਂ ਵੀ ਤੁਹਾਨੂੰ ਦੱਸ ਦਿੱਤੀਆਂ ਜਾਣਗੀਆਂ। ਤੇ ਸਾਰੇ ਵੀਰ ਕਰ ਲਓ ਜੀ ਨੋਟ। ਇਹ ਆ ਜੀ ਪੰਦਰਾਂ ਸਤੰਬਰ ਇਕੱਤੀ ਭਾਦਰੋਂ ਨੂੰ, ਦਿਨ ਸੋਮਵਾਰ। ਤੇ ਐਂਟਰੀ ਫੀਸ ਇਹਦੀ ਆ ਜੀ ਪੰਦਰਾਂ ਸੌ ਰੁਪਏ। ਕਬੂਤਰ ਚਾਰ ਉਡਾਏ ਜਾਣਗੇ ਤੇ ਸੱਤ ਵਜੇ ਉਡਾਏ ਜਾਣਗੇ ਤੇ ਪੰਜ ਮਿੰਟ ਦਾ ਪੱਲਾ ਹੋਏਗਾ। ਬਾਰਡਰ ਸਵੇਰੇ ਦਸ ਵਜੇ ਦਾ ਹੋਏਗਾ ਜੀ। ਤੇ ਕਬੂਤਰ ਦੀ ਬੰਦ ਪੈ ਦੀ ਜਿਹੜੀ ਸਵੇਰੇ ਬੰਦ ਪੈ ਜਾਂਦਾ, ਉਹਦੀ ਬਾਰਾਂ ਤੋਂ ਇੱਕ ਉਡੀਕ ਲੱਗੂਗੀ। ਜੇਕਰ ਖੁੱਡੇ ਵਾਲਾ ਖਿਡਾਰੀ ਦੂਜੇ ਖਿਡਾਰੀ ਨਾਲ ਬਹਿਸ ਕਰਦਾ, ਚਾਹੇ ਮੋਹਰ ਵਾਲੇ ਨਾਲ ਕਰਦਾ, ਤੇ ਉਹਨਾਂ ਦਾ ਜਿਹੜਾ ਖੁੱਡਾ ਵਾ ਉਹ ਕੱਟ ਦਿੱਤਾ ਜਾਊਗਾ। ਇਨਾਮਾਂ ਦਾ ਵੇਰਵਾ ਬਾਕੀ ਐਂਟਰੀਆਂ ਹੋਈਆਂ ਤੋਂ ਪਤਾ ਲੱਗੂ ਜੀ। ਐਂਟਰੀਆਂ ਸ਼ੁਰੂ ਜੀ ਇਸ ਬਾਜੀ ਦੀਆਂ। ਤੁਸੀਂ ਸੋਹਲ ਕਬੂਤਰ ਕਲੱਬ ਵਾਲੇ ਵੀਰਾਂ ਨਾਲ ਕੰਟੈਕਟ ਕਰ ਸਕਦੇ, ਜਿਹੜੇ ਥੱਲੇ ਦਿੱਤੇ ਨੰਬਰ, ਉਹਨਾਂ ਵੀਰਾਂ ਨਾਲ ਸਾਰਿਆਂ ਨਾਲ ਕਨੈਕਟ ਕਰਕੇ ਤੇ ਆਪਣੀਆਂ ਐਂਟਰੀਆਂ ਕਰਵਾ ਸਕਦੇ ਜੀ। ਤੇ ਵੀਰ ਜੀ, ਜਿਹੜਾ ਮੌਸਮ ਹੈ ਉਹ ਬਹੁਤ ਖਰਾਬ ਹੋਇਆ, ਬੱਦਲਵਾਈ ਜਿਹੜੀ ਆ ਉਹ ਡੇਲੀ ਹੋ ਜਾਂਦੀ ਤੇ ਨੁਕਸਾਨ ਹੁੰਦਾ। ਉਹ ਸਾਰਾ ਕੁਝ ਵੇਖ ਕੇ ਤੇ ਕਲੱਬ ਮੈਂਬਰਾਂ ਨੇ ਮੀਟਿੰਗ ਕੀਤੀ ਸੀ, ਉਹਦੇ ਕਰਕੇ ਜਿਹੜੀ ਆ ਬਾਜੀ ਉਹ ਅੱਠ ਵਾਲੀ ਕੈਂਸਲ ਕਰ ਦਿੱਤੀ ਗਈ ਆ। ਤੇ ਇੱਕ ਪੰਦਰਾਂ ਸਤੰਬਰ ਨੂੰ ਕਰਾਵਾਂਗੇ ਚੌਹਾਂ ਕਬੂਤਰਾਂ ਵਾਲੀ, ਇੱਕ ਹੋਰ ਕਰਾਵਾਂਗੇ ਦੋਵਾਂ ਕਬੂਤਰਾਂ ਵਾਲੀ ਉਸ ਤੋਂ ਬਾਅਦ। ਉਹਦੀ ਤਰੀਕ ਵੀ ਤੁਹਾਨੂੰ ਜਿਹੜੀ ਆ ਉਹ ਦੱਸ ਦਿੱਤੀ ਜਾਊਗੀ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ ਜੀ। ਆਪਣੇ ਜਿਹੜੇ ਕਬੂਤਰ ਆ ਉਹ ਉਸ ਹਿਸਾਬ ਨਾਲ ਫਿਰ ਉਡਾਰਾਂ ਦੇ ਦਿਓ। ਪੰਦਰਾਂ ਸਤੰਬਰ ਇਕੱਤੀ ਭਾਦਰੋਂ, ਦਿਨ ਸੋਮਵਾਰ ਜੀ। ਉਡਾਰਾਂ ਤੇ ਹੁਣ ਵੀ ਸ਼ੁਰੂ ਹੋ ਗਈਆਂ ਸੀ ਤੇ ਪਰ ਜਿਹੜੇ ਮੌਸਮ ਆ ਉਹ ਨਹੀਂ ਬਣਿਆ ਜੀ ਉਡਾਰਾਂ ਵਾਲਾ, ਨੁਕਸਾਨ ਬਹੁਤ ਹੋਇਆ ਜੀ। ਆ ਜਿਹੜੇ ਦੋ ਤਿੰਨ ਦਿਨ ਮੀਂਹ ਲਗਾਤਾਰ ਹੀ ਪੈਣ ਡਿਆ ਤੇ ਇਹਦਾ ਜਿਹੜਾ ਨੁਕਸਾਨ ਆ ਉਹ ਬਹੁਤ ਜ਼ਿਆਦਾ ਜੀ।
ਫਸਲਾਂ ਦਾ ਵੀ ਬਹੁਤ ਨੁਕਸਾਨ ਹੋ ਰਿਹਾ, ਜਿਹੜੇ ਹੜ੍ਹ ਆ ਗਏ ਕਈ ਥਾਈਂ। ਤੇ ਸਾਰਿਆਂ 'ਤੇ ਪਰਮਾਤਮਾ ਕਿਰਪਾ ਕਰੇ, ਸੁੱਖ ਸੁਖਾਂ ਨਾਲ ਸਾਰਾ ਕੁਝ ਠੀਕ ਹੋ ਜੇ। ਤੇ ਬਾਕੀ ਜੀ ਕਰੋ ਨੋਟ ਬਾਜੀ ਇਹ ਆਪਣੀ, ਇਹ ਚਵਾਂ ਕਬੂਤਰਾਂ ਵਾਲੀ ਬਾਜੀ ਜੀ ਇਕੱਤੀ ਭਾਦਰੋਂ ਨੂੰ। ਤੇ ਦਵੋ ਸਾਥ ਜੀ ਵੱਧ ਤੋਂ ਵੱਧ ਵੀਰੇ, ਕਰਾਓ ਐਂਟਰੀਆਂ ਤੇ ਆਪਾਂ ਸ਼ੌਂਕ ਕਰੀਏ। ਬਾਕੀ ਜਾਣਕਾਰੀ ਲਈ ਜਿਹੜੇ ਥੱਲੇ ਦਿੱਤੇ ਨੰਬਰ ਆ ਕਲੱਬ ਮੈਂਬਰਾਂ ਦਾ, ਉਹਨਾਂ ਨਾਲ ਕਨੈਕਟ ਕਰ ਸਕਦੇ ਜੀ। ਬਾਬਾ ਸਤਨਾਮ ਸਿੰਘ ਜੀ ਸੋਹਲ, ਡਾਕਟਰ ਮਨਵੀਰ ਸਿੰਘ ਜੀ ਤੇ ਮਨਜੀਤ ਗਗੋਬੂਆ, ਸ਼ਮਸ਼ੇਰ ਗਗੋਬੂਆ ਤੇ ਭੋਲਾ ਵੀਰ ਦੁਬਈ ਤੋਂ। ਇਹ ਵੀਰਾਂ ਨਾਲ ਕਨੈਕਟ ਕਰਕੇ ਤੁਸੀਂ ਬਾਕੀ ਇਨਫੋਰਮੇਸ਼ਨ ਸਾਰੀ ਲੈ ਸਕਦੇ ਜੀ ਬਾਜੀਆਂ ਦੇ ਸੰਬੰਧ ਵਿੱਚ। ਕਰੋ ਜੀ ਬਾਕੀ ਬਾਜੀ ਨੋਟ ਤੇ ਕਰਾਓ ਐਂਟਰੀਆਂ ਵੀਰ। ਐਂਟਰੀਆਂ ਸ਼ੁਰੂ ਆ ਜੀ, ਐਂਟਰੀਆਂ ਸ਼ੁਰੂ, ਜਦੋਂ ਮਰਜ਼ੀ ਕਰਾ ਸਕਦੇ ਆ ਐਂਟਰੀ, ਫੋਨ ਕਰਕੇ ਤੁਸੀਂ ਐਂਟਰੀ ਕਰਾ ਸਕਦੇ ਜੇ। ਏਰੀਆ ਜੀ ਸਾਡਾ ਨੇੜੇ ਨੇੜੇ ਵਾਲਾ, ਜਿਵੇਂ ਨੌਸ਼ਹਿਰੇ ਢਾਲਾ, ਨੌਸ਼ਹਿਰੇ ਢਾਲੇ ਤੋਂ ਆਣ ਕੇ ਹਵੇਲੀਆਂ, ਗੰਡੀਵਿੰਡ, ਇੱਧਰ ਝਬਾਲ ਤੱਕ ਜੀ, ਇੱਧਰੋਂ ਮਾਲੂਵਾਲ ਪੱਧਰੀ ਤੇ ਸੁਰ ਸਿੰਘ, ਇੱਧਰਲਾ ਏਰੀਆ ਸਾਰਾ ਜੀ, ਨੇੜੇ ਨੇੜੇ ਦਾ ਏਰੀਆ ਰੱਖਿਆ ਜੀ ਸਾਰਾ। ਬਾਕੀ ਬਾਕੀ ਜਾਣਕਾਰੀ ਲਈ ਤੁਸੀਂ ਸਾਡੇ ਨਾਲ ਕਨੈਕਟ ਕਰ ਸਕਦੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਜ਼ਰੂਰ ਨੱਪੋ ਜੀ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।